ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀ ਗਿਣਤੀ ਦਿਨੋ-ਦਿਨ ਵੱਧਦੀ ਜਾ ਰਹੀ ਹੈ ਅਤੇ ਕਈ ਵਾਰੀ ਇਹਨਾਂ ਸੜਕ ਹਾਦਸਿਆਂ ਦੇ ਸ਼ਿਕਾਰ ਹੋਣ ਵਾਲੇ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਜ਼ਾ ਮਾਮਲਾ ਨਾਭਾ ਦੇ ਪਿੰਡ ਰਾਮਗੜ੍ਹ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕਰਨਪ੍ਰੀਤ ਨਾਂ ਦੇ ਇੱਕ ਵੀਹ ਸਾਲਾ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਦੱਸ ਦਈਏ ਕਿ ਕਰਨਪ੍ਰੀਤ ਦਾ ਕੱਲ੍ਹ ਜਨਮ ਦਿਨ ਵੀ ਸੀ, ਪਰ ਜਦੋਂ ਜਨਮ ਦਿਨ ਮਨਾਉਣ ਤੋਂ ਬਾਅਦ ਕਰਨਪ੍ਰੀਤ ਆਪਣੇ ਘਰਦਿਆਂ ਨਾਲ ਵਾਪਸ ਘਰ ਆਇਆ ਅਤੇ ਰਾਤ ਵੇਲੇ ਜਦੋਂ ਆਪਣੇ ਪਿਤਾ ਦੇ ਕਹਿਣ ਤੇ ਖੇਤ ਵਿੱਚ ਮੋਟਰ ਦੀ ਸਵਿੱਚ ਦੱਬ ਕੇ ਵਾਪਸ ਆ ਰਿਹਾ ਸੀ, ਤਾਂ ਆਉਂਦਿਆਂ ਹੀ ਰਸਤੇ ਦੇ ਵਿੱਚ ਉਸ ਦੀ ਕਾਰ ਪਲਟ ਕੇ ਖਦਾਨਾਂ ਦੇ ਵਿੱਚ ਡਿੱਗ ਪਈ, ਜਿਸ ਦੇ ਕਾਰਨ ਮੌਕੇ ਤੇ ਹੀ ਕਰਨਪ੍ਰੀਤ ਦੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਕਰਨਪ੍ਰੀਤ ਆਪਣੇ ਘਰ ਦਾ ਇਕਲੌਤਾ ਹੀ ਪੁੱਤਰ ਸੀ। ਦੂਜੇ ਪਾਸੇ ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਕਲੌਤਾ ਬੇਟਾ ਸੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੱਲ੍ਹ ਵਾਲੇ ਵੀਹਵਾਂ ਸਾਲ ਲੱਗਿਆ ਸੀ, ਕੱਲ੍ਹ ਜਨਮ ਦਿਨ।
ਵੀਹਵਾਂ ਸਾਲ ਲੱਗਿਆ ਸੀ। ਹੂੰ। ਗਏ ਗਏ ਕਿੱਥੇ ਸੀ?
ਮੋਟਰ ਤੇ ਨੂੰ ਜਾ ਰਿਹਾ ਖੇਤ, ਕਹਿੰਦਾ ਅਸੀਂ ਤਾਂ ਜਨਮ ਦਿਨ ਮਨਾ ਕੇ, ਭੂਆ ਜੀ ਬਾਹਰੋਂ ਆਏ ਹੋਏ ਨੇ ਨਾ, ਉਹ ਕਹਿੰਦੇ ਜੀ ਅਸੀਂ ਨਾਲੇ ਭੈਣਾਂ ਭੈਣਾਂ ਇਕੱਠੀਆਂ ਹੋ ਕੇ ਮਿਲ ਲਾਂਗੇ, ਵੀ ਚੱਲ ਅੱਜ ਪਹਾੜਪੁਰ ਪਿੰਡ ਆ ਵੀ ਉੱਥੇ ਮਨਾਵਾਂਗੇ।
ਤੇ ਅੱਛਾ। ਹੂੰ ਹੂੰ ਹੂੰ
ਉੱਥੇ ਚਾਰ ਵਜੇ ਕੱਲ੍ਹ ਮਨਾ ਕੇ ਅਸੀਂ ਜਨਮ ਦਿਨ, ਇਹ ਚੱਲ ਸੱਤ ਕੁ ਵਜੇ ਕਹਿੰਦਾ ਡੈਡੀ ਨਾਲੇ ਆਪਣਾ ਉਹਨੇ ਅਵਤਾਰ ਦੇ ਮੁੰਡੇ ਦੀ ਪਾਰਟੀ ਆਪਣੇ ਕਾ ਸੱਦਾ ਆਇਆ ਹੋਇਆ ਵੀ ਨਾ ਸ਼ਗਨ ਦੇ ਦਾਂਗੇ। ਚੱਲ ਮੈਂ ਵਗ ਜਾ ਪੁੱਤ ਕੋਈ ਨਾ।
ਹਾਂ
ਬਸ ਉੱਥੋਂ ਆਇਆ ਤੜਕੇ, ਦੂਈ ਭੂਆ ਜੀ ਦਾ ਬੇਟਾ, ਇਹ ਘਰੇ ਪਏ ਨੇ, ਉਹਨੂੰ ਨਾਲ ਲਿਜਾਣ ਨੂੰ ਕਹਿੰਦਾ ਸੀ ਹਲੇ, ਕਹਿੰਦਾ ਉਹ ਕਹਿੰਦਾ ਚੱਲ ਤੂੰ ਪੈ ਜਾ ਮੈਂ ਹੁਣ ਆ ਜਾਣਾ।
ਹੂੰ।
ਬਸ ਜਾਂਦੇ ਰੱਬ ਜਾਣੇ ਵੀ ਕੀ ਹੋਇਆ ਮੂਹਰੇ ਕੀ ਨਾ।
ਅਜੇ ਕੁਛ ਨਹੀਂ ਪਤਾ ਲੱਗਾ ਵੀ ਕੀ ਕਾਰਨ ਹੋਇਆ।
ਪਤਾ ਕਾਰਨ ਦਾ ਨਹੀਂ ਵੀਰੇ ਕੋਈ ਪਤਾ, ਗੱਡੀ ਤੁਸੀਂ ਦੇਖ ਕੇ ਆਏ ਹੋ।
ਹਾਂ, ਖਤਮ ਪਈ ਆ।
ਦੇ ਮੁੰਡੇ ਦੀ ਇੱਥੇ ਘਰੁੰਡਕੀ ਮੋਟਰ ਆ। ਮੁੰਡਾ ਬੜਾ ਸ਼ਰੀਫ ਸੀ, ਮੇਰਾ ਤਾਂ ਭਤੀਜਾ ਹੀ ਲੱਗਦਾ ਸੀ। ਅਤੇ ਉਹ ਕਿਤੇ ਰਾਤ ਨੂੰ ਆਇਆ ਬਈ ਮੋਟਰ ਚਲਾਉਣ ਲਈ, ਨਹੀਂ ਹੋਈ, ਉਹ ਸਾਹਮਣੇ ਥੋੜ੍ਹਾ ਜਿਹਾ ਕਰਵ ਸੀਗਾ, ਉੱਥੇ ਲੱਗੀ ਸੁੱਕੀ ਲੱਕੜ 'ਤੇ, ਫਿਰ ਉਹ ਉੱਪਰ ਲੱਗੀ ਆ। ਉੱਪਰ ਲੱਗ ਕੇ ਫਿਰ ਸਵੇਰੇ ਮੋਰਨਿੰਗ ਜਦੋਂ ਪਤਾ ਲੱਗਿਆ ਤਾਂ ਬਾਈ ਜੀ ਪੂਰੇ ਹੋ ਚੁੱਕਿਆ ਸੀ ਅਤੇ ਉਹ ਸੀਟ 'ਤੇ, ਕੰਡਕਟਰ ਸੀਟ 'ਤੇ ਪਿਆ ਸੀਗਾ। ਬੜਾ ਸ਼ਰੀਫ ਬੱਚਾ ਸੀ, ਖੇਤੀ ਵਧੀਆ ਖੇਤੀ ਕਰਦਾ ਸੀ, ਇੱਕ ਦੋ ਦੋਸਤ ਸੀਗੇ ਉਹਨਾਂ ਦੀ ਵੀ ਵਧੀਆ ਕਰਾਉਂਦਾ ਸੀ।
ਇੱਕ ਇਕਲੌਤਾ ਜੀ?
ਹਾਂਜੀ ਹਾਂਜੀ ਬਾਈ, ਕੱਲ੍ਹ ਬ ਜਨਮਦਿਨ ਵੀ ਸੀਗਾ ਬਈ ਇਹਦਾ।
ਅੱਛਾ, ਜਨਮ ਦਿਨ ਸੀ।
ਹਾਂ ਹਾਂਜੀ ਹਾਂ, ਕੱਲ੍ਹ ਭੂਆ ਜੀ ਨੇ ਸਾਡੇ ਪਹਾੜਪੁਰ, ਉਹਨਾਂ ਕੋਲ ਜਾ ਕੇ ਆਇਆ ਪਹਿਲਾਂ, ਅਤੇ ਰਾਤੀ ਇਕੱਲਾ ਹੀ ਸੀ ਘਰੇ, ਅਤੇ ਇਕੱਲਾ ਉੱਠ ਕੇ ਬਸ ਇੱਧਰ ਨੂੰ ਆ ਗਿਆ ਮੋਟਰ ਚਲਾਉਣ ਲਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂਜੀ, ਘਟਨਾ ਦਾ ਬਾਈ ਐਗਜ਼ੈਕਟਲੀ ਕੁਛ ਪਤਾ ਨਹੀਂ ਹੈਗਾ, ਉਹ ਕੈਮਰਿਆਂ ਦੇ ਵਿੱਚ ਪਿੰਡ ਲੱਗੇ ਹੋਏ ਨੇ, ਉਹਨਾਂ ਤੋਂ ਪਤਾ ਲੱਗਿਆ।
ਕਿੰਨੇ ਕੁ ਵਜੇ ਦੀ ਘਟਨਾ? ਅੱਛਾ। ਜਨਮ ਦਿਨ ਦੇ ਵਾਲੇ ਦਿਨ ਹੀ ਮੌਤ ਹੋਈ ਹੈ, ਇਹਦਾ ਮਤਲਬ?
ਬਸ ਜਨਮ ਦਿਨ ਵਾਲੇ ਦਿਨ ਲਾ ਲਓ ਬਈ, ਮਾੜੀ ਬਹੁਤ ਬੇਹੱਦ ਅਫਸੋਸ।
ਕਾਫੀ ਦੁੱਖਾਂ ਦਾ ਪਹਾੜ ਟੁੱਟਿਆ ਮਾਤਾ ਪਿਤਾ।
ਯਾਰ ਬੱਚਾ ਹੀ ਇੰਨਾ ਚੰਗਾ ਸੀ, ਬੱਚਾ ਇੰਨਾ ਚੰਗਾ ਸੀ, ਜਦੋਂ ਵੀ ਕਹਿ ਦੋ ਕੰਮ ਕੋਈ, ਹਾਂ ਚਾਚੂ, ਹਾਂ ਚਾਚੂ, ਠੀਕ ਆ ਚਾਚੂ, ਨਾ ਉਹਦੇ ਬੋਲਾਂ 'ਚ ਨਾ ਸੀਗੀ ਨਹੀਂ।
ਹੂੰ ਹੂੰ ਪੜ੍ਹਦਾ ਵੀ ਸੀ?
ਹਾਂਜੀ ਹਾਂ ਬਈ ਪੜ੍ਹਦਾ। ਸਿਸਟਰ ਇਹਦੇ ਇਕੱਲੇ ਸੀਗੇ, ਉਹ ਬਾਹਰ ਗਏ ਹੋਏ ਆ, ਵੱਡੇ ਨੇ ਇਹਨਾਂ ਤੋਂ।
ਅੱਛਾ। ਹੂੰ
ਉਹ ਬੜਾ ਸ਼ਰੀਫ, ਬਹੁਤ ਹੋਣਹਾਰ ਬੱਚਾ ਸੀ ਯਾਰ।
ਸਾਨੂੰ ਤਾਂ ਜੀ ਬਹੁਤ ਲੇਟ ਪਤਾ ਲੱਗਿਆ।
ਹੂੰ
ਇਹ ਰਾਤ ਨੂੰ ਹੋਇਆ, ਕੋਈ ਪਤਾ ਲੱਗਿਆ ਵੀ ਦੋ ਡੇਢ ਦੋ ਵਜੇ ਤੱਕ ਕੋਈ ਵਾਕਾ ਇਹ ਜਦੋਂ ਐਕਸੀਡੈਂਟ ਹੋਇਆ।
ਹੂੰ।
ਵੀ ਸਾਨੂੰ ਤਾਂ, ਅਸੀਂ ਤਾਂ ਸਵੇਰੇ ਕੋਈ ਅੱਠ ਕੁ ਵਜੇ ਪਹੁੰਚੇ ਹੋਵਾਂਗੇ ਉੱਥੇ ਜੀ, ਅੱਠ ਤੋਂ ਵੀ ਬਾਅਦ।
ਅੱਛਾ।
ਬਸ ਜਾ ਕੇ ਅਸੀਂ ਦੇਖਿਆ ਜੀ ਉਹਨੂੰ, ਅੰਦਰੋਂ ਅਸੀਂ ਕੱਢਿਆ ਬਸ।
ਕਿਸ ਤਰ੍ਹਾਂ ਦੇ ਹਾਲਾਤ ਤੇ ਜਦੋਂ ਤੁਸੀਂ ਕੱਢਿਆ ਹੈਗਾ?
ਹਾਲਾਤ ਤਾਂ ਜੀ ਖਰਾਬ ਹੀ ਸੀਗੇ, ਉਹ ਉਹਦਾ ਪੈਰ ਵਿੱਚ ਫਸਿਆ ਸੀ, ਉਹ ਡਿੱਗਿਆ ਪਿਆ ਸੀਗਾ।
ਹੂੰ।
ਅਸੀਂ ਜਾ ਕੇ ਬਸ ਕੱਢਤਾ ਜੀ ਉਹਨੂੰ।
ਡੈਥ ਤਾਂ ਮੌਕੇ 'ਤੇ ਹੋ ਗਈ ਸੀ?
ਹਾਂ, ਪਹਿਲੇ ਸਾਡੇ ਜਾਣ ਤੋਂ ਪਹਿਲੇ ਹੋਈ ਹੋਈ ਸੀ।
ਹੂੰ।
ਕਾਰਨਾਂ ਦਾ?
ਸਾਨੂੰ ਕੰਟਰੋਲ ਰੂਮ ਤੋਂ ਅੱਠ ਸਾਢੇ ਅੱਠ ਨੌ ਵਜੇ ਦੇ ਕਰੀਬ ਕਾਲ ਆਈ ਸੀਗੀ ਕਿ ਰਾਮਗੜ੍ਹ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਅਤੇ ਜਦੋਂ ਮੈਂ ਆਪਣਾ ਆਈ ਓ ਭੇਜਿਆ ਉੱਥੇ ਅਤੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਸੀਗੀ ਉਹ ਪੇੜ ਨਾਲ ਵੱਜੀ ਹੋਈ ਸੀ, ਜਿਹਦੇ ਕਰਕੇ ਕਰਨ ਜਿਹੜਾ ਕਰਨਪ੍ਰੀਤ ਸਿੰਘ ਹੈ ਵੀਹ ਸਾਲਾਂ ਦਾ ਮੁੰਡਾ, ਉਹਦੀ ਡੈਥ ਹੋਈ ਹੋਈ ਸੀਗੀ ਮੌਕੇ 'ਤੇ ਹੀ।
ਹੋਰ ਕੀ ਕਾਰਨਾਂ ਦਾ ਪਤਾ ਲੱਗਿਆ ਜੀ?
ਇਹਦੇ ਵਿੱਚ ਮੇਨ ਤਾਂ ਜਿਹੜੀ ਅਸੀਂ ਉਹ ਪੁੱਛਗਿੱਛ ਕਰੀ ਹੈ ਮੌਕੇ ਤੋਂ ਉੱਥੇ ਕਿ ਰਾਤ ਨੂੰ ਮੋਟਰ ਬੰਦ ਕਰਨ ਲਈ ਗਿਆ ਸੀ, ਵਾਪਸੀ ਟਾਈਮ ਇਹਦੀ ਗੱਡੀ ਵੱਜ ਗਈ। ਅਤੇ ਜਿਹੜੇ ਉੱਥੇ ਹੋਰ ਅਸੀਂ ਮਤਲਬ ਏਰੀਏ ਦੀ ਪੁੱਛਗਿੱਛ ਕਰੀ ਹੈ ਅਤੇ ਉੱਥੇ ਸਾਨੂੰ ਇਹ ਤਾਂ ਕੋਈ ਲੱਗਦਾ ਨਹੀਂ ਕਿ ਉੱਥੇ ਕੋਈ ਹੋਰ ਗੱਡੀ ਵੱਜੀ ਹੋਵੇ ਨਾਲ, ਇੱਦਾਂ ਦਾ ਕੋਈ ਨਹੀਂ, ਕੋਈ ਐਵੀਡੈਂਸ ਨਹੀਂ ਮਿਲਿਆ ਸਾਨੂੰ। ਅਤੇ ਇਹੀ ਹੈ ਕਿ ਪੇੜ 'ਚ ਗੱਡੀ ਵੱਜਣ ਕਰਕੇ ਉਹਦੀ ਡੈਥ ਹੋਈ ਆ।
ਇਕਲੌਤਾ ਬੇਟਾ ਸੀ ਪਰਿਵਾਰ ਦਾ?
ਹਾਂਜੀ, ਇਕਲੌਤਾ ਬੇਟਾ ਸੀ ਦਾ।
ਕੀ ਕਾਰਵਾਈ?
ਕੀ ਕਾਰਵਾਈ ਕਰ ਰਹੇ ਹੁਣ?
ਅਸੀਂ ਜੀ ਫੈਮਿਲੀ ਨੂੰ ਪੁੱਛਿਆ ਕਿ ਤੁਸੀਂ ਜੇ ਤੁਹਾਨੂੰ ਕਿਸੇ 'ਤੇ ਸ਼ੱਕ ਸ਼ੁਬਾ ਹੈਗਾ ਤਾਂ ਤੁਸੀਂ ਦੱਸ ਦਿਓ, ਕਹਿੰਦੇ ਸਾਨੂੰ ਕਿਸੇ 'ਤੇ ਨਹੀਂ। ਉਸ ਦੇ ਬਿਹਾਫ 'ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਜੀ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।